ਗੁਰੂ ਦੀ ਕਿਰਪਾ 바 ਨੌਜਵਾਨਾਂ ਨੂੰ ਇਹ ਬੇਨਤੀ ਕਿ ਅਮਰਤਿ ਸ਼ਗੋ ਦੇ ਗੁਰੂ ਦੇ ਲੜਨ ਲੱਗੋ ਸਿਕਾਖ ਕਾਲਸਾ ਜੀ ਫਟਾ ਦਿੱਤਾ ਫਿਰ ਆਖੋ ਕਾਲਸਾ ਜੀ ਕਿਵੇਂ ਹੈ ਤਬੀਅਾ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੋਈ ਸੁਨੇਹਾ ਕੋਈ ਗੁਰੂ ਦੀ ਕਿਰਪਾ 바 ਨੌਜਵਾਨਾਂ ਨੂੰ ਇਹ ਬੇਨਤੀ ਕਿ ਅਮਰਤਿ ਸ਼ਗੋ ਦੇ ਗੁਰੂ ਦੇ ਲੜਨ ਲੱਗੋ ਕਿਵੇਂ ਮੈਡੀਕਲ ਕਰਾਉਣਾ ਸੀ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ ਹਾਂਜੀ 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 ਗੁਰੂ ਦੀ ਕਿਰਪਾ ਬਾ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅੰਮ੍ਰਿਤ ਛਕੋ ਤੇ ਗੁਰੂ ਦੇ ਲੜ ਲੱਗੋ ਸਿਕਾਖਾ ਕਾਲਾ ਜੀ ਪੱਕਾ ਦਿੱਤਾ ਹੈ ਰੱਖੋ ਕਾਲਾ ਸਾਹਿਬ ਜੀ ਕਿਵੇਂ ਹੱਥੀਂ ਹੈ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੋਈ ਸੁਨੇਹਾ ਕੋਈ ਗੁਰੂ ਦੀ ਕਿਰਪਾ ਬਾ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅੰਮ੍ਰਿਤ ਛਕੋ ਤੇ ਗੁਰੂ ਦੇ ਲੜ ਲੱਗੋ ਹਾਂ ਕਿਵੇਂ ਮੈਡੀਕਲ ਕਰਾਉਣਾ ਸੀ ਲੈ ਕੇ ਹਸਪਤਲ ਕਿਵੇਂ ਲੈ ਕੇ ਆਏ ਹਾਂਜੀ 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 ਗੁਰੂ ਦੀ ਕਿਰਪਾ ਬਾ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰ ਤੇ ਸ਼ਗੋ ਤੇ ਗੁਰੂ ਦੇ ਲੜਨ ਲੱਗੋ ਸਿਕਾਖ ਅਕਾਲ ਸਰ ਜੀ ਸਿਕਾਖ ਅਕਾਲ ਸਰ ਜੀ ਕਿਵੇਂ ਹੱਥ ਵੀ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੋਈ ਸੁਨੇਹਾ ਕੋਈ ਗੁਰੂ ਦੀ ਕਿਰਪਾ ਬਾ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰ ਤੇ ਸ਼ਗੋ ਦੇ ਗੁਰੂ ਦੇ ਲੜਨ ਲੱਗੋ ਹਾਂ ਕਿਵੇਂ ਮੈਡੀਕਲ ਕਰਾਉਣਾ ਸੀ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ ਹਾਂ ਜੀ ਹਾਂ ਜੀ ਹਾਂ ਜੀ ਗੁਰੂ ਦੀ ਕਿਰਪਾ 바 ਨੌਜਵਾਨਾਂ ਨੂੰ ਇਹ ਬੇਨਤੀ ਕਿ ਅਮਰਤਿ ਸ਼ਗੋ ਦੇ ਗੁਰੂ ਦੇ ਲੜਨ ਲੱਗੋ ਹਾਂ ਸਿਕਾਖਾਲਾ ਸਾਹਿਬ ਜੀ ਪੱਕਾ ਦਿੰਦਾ ਮੇਰਾ ਖਰੂ ਸਾਲਸਾ ਜੀ ਕਿਵੇਂ ਹੱਥ ਵੀ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੋਈ ਸੁਨੇਹਾ ਕੋਈ ਗੁਰੂ ਦੀ ਕਿਰਪਾ 바 ਨੌਜਵਾਨਾਂ ਨੂੰ ਇਹ ਬੇਨਤੀ ਕਿ ਅਮਰਤਿ ਸ਼ਗੋ ਦੇ ਗੁਰੂ ਦੇ ਲੜਨ ਲੱਗੋ ਹਾਂ ਕਿਵੇਂ ਮੈਡੀਕਲ ਕਰੋਨਾ ਸੇ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ ਹਾਂ ਜੀ ਹਾਂ ਜੀ ਹਾਂ ਜੀ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਕਿ ਅਮਰ ਤੇ ਸ਼ਗੋ ਦੇ ਗੁਰੂ ਦੇ ਲੜਨ ਲੱਗੋ ਸਿਕਾਖਾਲਾ ਜੀ ਸਿਕਾਖਾਲਾ ਜੀ ਕਿਵੇਂ ਆ ਤਬੀਅ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੋਈ ਸੁਨੇਹਾ ਕੋਈ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਕਿ ਅਮਰ ਤੇ ਸ਼ਗੋ ਦੇ ਗੁਰੂ ਦੇ ਲੜਨ ਲੱਗੋ ਹਾਂ ਕਿਤੇ ਮੈਡੀਕਲ ਕਰਾਉਣਾ ਤੇ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ ਹਾਂਜੀ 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 ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰ ਤੇ ਸ਼ਗੋ ਤੇ ਗੁੰਡੇ ਲੜਨ ਲੱਗੋ ਸਿਕਾਖਾਲਾ ਸਾਹਿਬ ਜੀ ਪੱਕਾ ਦਿੱਤਾ ਹੈ ਰੱਖੋ ਸਾਲ ਸਾਹਿਬ ਜੀ ਕਿਵੇਂ ਹੱਥ ਵੀ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੋਈ ਸੁਨੇਹਾ ਕੋਈ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰ ਤੇ ਸ਼ਗੋ ਤੇ ਗੁਰੂ ਦੇ ਲੜ ਲੱਗੋ ਹਾਂ ਕਿਵੇਂ ਮੈਡੀਕਲ ਕਰਾਉਣਾ ਸੀ ਲੈ ਕੇ ਹਸਪੀਟਲ ਕਿਵੇਂ ਲੈ ਕੇ ਹਾਂਜੀ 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 ਗੁਰੂ ਦੀ ਕਿਰਪਾ ਬਾ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰ ਤੇ ਸ਼ਗੋ ਦੇ ਗੁਰੂ ਦੇ ਲੜ ਲੱਗੋ ਹਾਂ ਸਿਕਾਖਾ ਕਾਲਾ ਜੀ ਅੱਜ ਚੜ੍ਹ ਪਾਈ ਤੇ ਪੱਕਾ ਦਿੱਤਾ ਹੈ ਰੱਖੋ ਸਾਲਸਾ ਜੀ ਕਿਵੇਂ ਹੱਥ ਵੀ ਹੈ ਤੁਹਾਡੀ ਚੜ੍ਹਦੀ ਕਲਾ ਚੜ੍ਹਦੀ ਕਲਾ ਕੋਈ ਸੁਨੇਹਾ ਕੋਈ ਪੰਗਾ ਗੁਰੂ ਦੀ ਕਿਰਪਾ ਬਾ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰ ਤੇ ਸ਼ਗੋ ਦੇ ਗੁਰੂ ਦੇ ਲੜ ਲੱਗੋ ਹਾਂ ਕਿਵੇਂ ਮੈਡੀਕਲ ਕਰਾਉਣਾ ਤੇ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ ਹਾਂ ਹਾਂਜੀ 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 ਗੁਰੂ ਦੀ ਕਿਰਪਾ ਬਾ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰ ਤੇ ਸ਼ਗੋ ਤੇ ਗੁਰੂ ਦੇ ਲੜ ਲੱਗੋ ਸਿਕਾ ਕਾਲਾ ਸਾਹਿਬ ਜੀ ਪੱਕਾ ਦਿੱਤਾ ਫਿਰ ਅੱਖਰ ਸਾਹਿਬ ਜੀ ਕਿਵੇਂ ਹੱਥ ਵੀ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੋਈ ਸੁਨੇਹਾ ਕੋਈ ਗੁਰੂ ਦੀ ਕਿਰਪਾ ਬਾ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰ ਤੇ ਸ਼ਗੋ ਤੇ ਗੁਰੂ ਦੇ ਲੜ ਲੱਗੋ ਕਿਵੇਂ ਮੈਡੀਕਲ ਕਰੋਨਾ ਸੇ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ ਹਾਂ ਜੀ ਹਾਂ ਜੀ ਹਾਂ ਜੀ m <susur> b